ਓਹੋ ਯਾਰ, ਇਹਨੇ ਵੀ ਅੱਧ ਵਿਚਕਾਰ ਧੋਖਾ ਦੇਣਾ ਸੀ। ਆਏ ਹੋਏ, ਕੀ ਹੋ ਗਿਆ ਇਹਨੂੰ?
ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਵੀ ਤੁਸੀਂ ਇਹਦੀ ਹਵਾ ਹਵਾ ਚੈੱਕ ਕਰ ਲਓ। ਹੁਣ ਖੜ ਗਿਆ ਨਾ ਰਾਹ 'ਚ ਹੀ, ਹੁਣ ਤੁਰ ਕੇ ਜਾਣਾ ਪਊਗਾ ਐਡੀ ਦੂਰ।
ਏ ਕਿਉਂ ਬਾਈ, ਕਿਵੇਂ ਸਾਈਕਲ ਜਾਂ ਰੋੜੀ ਲਈ ਜਾਂਦੇ ਹੋ? ਆ ਪਤਾ ਨਹੀਂ ਯਾਰ ਕੀ ਹੋ ਗਿਆ ਇਹਨੂੰ, ਚੱਲ ਹੀ ਨਹੀਂ ਰਿਹਾ, ਪਤਾ ਨਹੀਂ ਕੀ ਗਰਾਰੀ ਜੀ ਅੜ ਗਈ ਇਹਦੀ। ਏ ਬੱਸ ਫਿਰ ਕੁੱਤੇ ਫੇਲ ਹੋ ਗਏ ਲੱਗਦੇ ਆ ਮੈਨੂੰ ਤਾਂ ਇਹਦੇ।
ਕੁੱਤੇ ਕਿਹੜੇ ਫੇਲ ਹੋ ਗਏ ਇਹਦੇ? ਕੁੱਤੇ ਕੀ ਗਾਂ ਬੀਏ ਚ ਪੜ੍ਹਦੇ ਸੀਗੇ ਵੀ ਫੇਲ ਹੋ ਗਏ।
ਉਹ ਤੈਨੂੰ ਨਹੀਂ ਪਤਾ, ਇਹਦੇ 'ਚ ਗੋਲੀਆਂ ਜਿਹੀਆਂ ਹੁੰਦੀਆਂ ਯਾਰ ਛੋਟੀਆਂ ਛੋਟੀਆਂ, ਉਹ ਨਿਕਲ ਕੇ ਕਿਤੇ ਡਿੱਗ ਡੁੱਗ ਪਈਆਂ, ਤਾਂ ਹੀ ਤਾਂ ਗਰਾਰੀ ਜੀ ਅੜੀ ਪਈ ਆ। ਓ ਬਾਈ, ਉਹ ਨੇੜੇ ਤੇੜੇ ਦਾ ਕੋਈ ਸਾਈਕਲ ਵਾਲਾ ਵੀ ਨਹੀਂ ਹੈਗਾ, ਨਾ ਕੋਈ ਸਾਈਕਲ ਵਾਲੀ ਦੁਕਾਨ, ਨਾ ਮਕੈਨਿਕ ਯਾਰ ਮੇਰੇ ਬਾਈ।
ਫੇਰ ਹੁਣ ਕੀ ਕਰਾਂਗੇ ਅਸੀਂ?
ਏ ਹੁਣ ਤਾਂ ਸੋਨੂੰ ਮੈਨੂੰ ਲੱਗਦਾ ਸਾਈਕਲ ਮੋਢਿਆਂ ਤੇ ਹੀ ਚੱਕ ਕੇ ਲੈ ਕੇ ਜਾਣਾ ਪਊਗਾ, ਗਰਾਰੀ ਤਾਂ ਨਹੀਂ ਹੁਣ ਇਹਦੀ ਕੰਮਣੀ, ਇਹ ਤਾਂ ਐਂ ਅੜੀ ਰਹੂਗੀ ਹੈਂ।